ਹਾਂਜੀ, ਆਫਰ ਵਾਲੇ ਸੂਟ ਆ ਗਏ ਜੀ ਸੱਤ ਸੌ ਰੁਪਏ ਦੇ ਦੋ, ਤੇ ਸਪੈਸ਼ਲ ਇਹਨਾਂ ਦਾ ਰਿਵਿਊ, ਜਿਹੜੇ ਵੀ ਭੈਣਾਂ ਕੋਲੇ ਸੂਟ ਗਏ ਨੇ ਉਹਨਾਂ ਨੇ ਰਿਵਿਊ ਦਿੱਤਾ ਆਪਾਂ ਨੂੰ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵੀਡੀਓ ਵਿੱਚ ਆਪਾਂ ਉਹ ਵੀ ਐਡ ਕੀਤਾ ਹੋਇਆ, ਫੁੱਲ ਵੀਡੀਓ ਨੂੰ ਵਾਚ ਜ਼ਰੂਰ ਕਰਿਓ ਤਾਂ ਜੋ ਆਪ ਤੁਸੀਂ ਇਹਦੇ ਵਿੱਚੋਂ ਦੋ ਸੂਟ ਪਸੰਦ ਕਰ ਸਕੋ। ਹਾਂਜੀ, ਗਰਮ ਪਸ਼ਮੀਨੇ ਦੇ ਸੂਟ ਹੋਣਗੇ, ਮੈਚਿੰਗ ਸੂਟ ਹੋਣਗੇ, ਢਾਈ ਢਾਈ ਮੀਟਰ ਇਹਨਾਂ ਦਾ ਫੈਬਰਿਕ ਹੋਏਗਾ, ਵਿਦਆਊਟ ਦੁਪੱਟਾ ਹੋਣਗੇ ਜੀ। ਹਾਂਜੀ, ਵਿਦਆਊਟ ਦੁਪੱਟਾ ਸੂਟ ਹੋਣਗੇ, ਓਨਲੀ ਮੈਚਿੰਗ ਸੂਟ, ਦੋ ਸੂਟ ਸੱਤ ਸੌ ਰੁਪਏ ਦੇ ਵਿੱਚ, ਸ਼ਿਪਿੰਗ ਫ੍ਰੀ ਆ, ਆਲ ਇੰਡੀਆ ਸ਼ਿਪਿੰਗ ਫ੍ਰੀ ਆ ਜੀ। ਓਨਲੀ ਸੱਤ ਸੌ ਰੁਪਏ ਦੇ ਵਿੱਚ ਦੋ ਸੂਟ ਤੁਸੀਂ ਮੰਗਵਾ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ। ਕੁਝ ਭੈਣਾਂ ਕਹਿਣਗੀਆਂ ਜੀ ਪਿਓਰ ਪਸ਼ਮੀਨਾ, ਨਹੀਂ ਜੀ, ਪਿਓਰ ਨਹੀਂ ਹੁੰਦਾ, ਪਿਓਰ ਨਹੀਂ ਅਸੀਂ ਕਹਿ ਸਕਦੇ। ਰਾਮਟੈਕਸ ਦਾ ਪਸ਼ਮੀਨਾ ਹੀ ਬਿਲਕੁਲ ਪਿਓਰ ਹੁੰਦਾ ਹੈ, ਉਹਦਾ ਉਹ ਸਿਰਫ ਪਲੇਨ ਦੇ ਵਿੱਚ ਵੀ ਇਸ ਤੋਂ ਜ਼ਿਆਦਾ ਕੋਸਟਲੀ ਹੁੰਦਾ ਹੈ। ਗਰਮ ਸੂਟ ਹੁੰਦੇ ਨੇ ਉਹ ਵਾਲੇ ਸੂਟ ਜਿਹੜੇ ਆਮ ਪਿੰਡਾਂ ਦੇ ਵਿੱਚ ਲੇਡੀਜ਼ ਇਹਨਾਂ ਨੂੰ ਵੇਅਰ ਕਰਦੀਆਂ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਹੁੰਦੇ ਨੇ। ਤੁਸੀਂ ਇਹਨਾਂ ਨੂੰ ਸਟਿਚ ਕਰੋਗੇ ਲੈਸਾਂ ਲਗਾ ਕੇ ਜਾਂ ਫਿਰ ਤੁਸੀਂ ਸਿੰਪਲ ਪਾਈਪਿੰਗ ਲਗਾ ਕੇ ਸਟਿਚ ਵੀ ਕਰਦੇ ਹੋ ਤਾਂ ਬਹੁਤ ਸੋਹਣੇ ਲੱਗਣਗੇ ਸੂਟ ਬਣੇ ਹੋਏ, ਕਿਉਂਕਿ ਪ੍ਰਾਈਸ ਬਹੁਤ ਘੱਟ ਆ ਜੀ। ਇੰਨੇ ਪ੍ਰਾਈਸ ਦੇ ਵਿੱਚ ਬਹੁਤ ਸੋਹਣੇ ਸੂਟ ਮਿਲ ਰਹੇ ਆ। ਜਲਦੀ ਤੋਂ ਜਲਦੀ ਇਹਨਾਂ ਦੀ ਤੁਸੀਂ ਬੁਕਿੰਗ ਕਰਵਾਓ, ਕਿਉਂਕਿ ਇਹ ਆਫਰ ਅਸੀਂ ਪਹਿਲਾਂ ਵੀ ਲੈ ਕੇ ਆਏ ਸੀ, ਸਿਰਫ ਇੱਕ ਹਫ਼ਤੇ ਤੋਂ ਪਹਿਲਾਂ ਇਹ ਖਤਮ ਹੋ ਗਏ। ਤੇ ਇਹ ਰਿਵਿਊ ਆ ਤੁਸੀਂ ਬਹੁਤ ਸੋਹਣੇ।